ਗੁਰੂ ਹਰਸਹਾਏ ਦੇ ਪਿੰਡ ਮੋਹਨ ਕੇ ਉਤਾੜ 'ਚ ਚਿੱਟੇ ਦੇ ਸ਼ੱਕ ਵਿੱਚ ਨੌਜਵਾਨ ਵਿਸ਼ਵਜੀਤ ਸਿੰਘ ਨੂੰ ਚੱਕਣ ਆਈ ਪੁਲਿਸ ਤੋਂ ਲੋਕਾਂ ਨੇ ਛੁਡਵਾਇਆ, ਜਿਸ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ। ਪੁਲਿਸ ਨੇ ਪਰਿਵਾਰ ਤੇ ਇੱਟਾਂ ਰੋੜੇ ਤੇ ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਦਾ 15 ਲੋਕਾਂ ਖਿਲਾਫ ਮਾਮਲਾ ਕੀਤਾ ਦਰਜ। ਗੁਰੂ ਹਰਸਹਾਏ ਦੇ ਪਿੰਡ ਮੋਹਨ ਕੇ ਉਤਾੜ ਵਿੱਚ ਪੁਲਿਸ ਵੱਲੋਂ 15 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਉਹਨਾਂ ਉੱਪਰ ਆਰੋਪ ਹੈ ਕਿ ਉਹਨਾਂ ਵੱਲੋਂ ਪੁਲਿਸ ਦੇ ਕੰਮ ਵਿੱਚ ਵਿਘਨ ਪਾਇਆ ਗਿਆ ਤੇ ਪੁਲਿਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਲੇਕਿਨ ਜੋ ਵੀਡੀਓ ਸਾਹਮਣੇ ਆਈ ਹੈ, ਉਸ ਵਿੱਚ ਇਹ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ ਕਿ ਪੁਲਿਸ ਨਾਲ ਕੁੱਟਮਾਰ ਕੀਤੀ ਗਈ ਹੈ, ਜਦਕਿ ਇੱਕ ਪੁਲਿਸ ਕਰਮੀ ਨੂੰ ਛੱਡ ਕੇ ਬਾਕੀ ਸਾਰੇ ਪੁਲਿਸ ਕਰਮੀ ਸਿਵਲ ਵਰਦੀ ਵਿੱਚ ਹਨ। ਮਾਮਲਾ ਪਿੰਡ ਮੋਹਨ ਕੇ ਉਤਾੜ ਦਾ ਹੈ, ਜਿੱਥੇ ਇੱਕ ਨਸ਼ੇ ਦੇ ਮਾਮਲੇ ਵਿੱਚ ਪੁਲਿਸ ਨੌਜਵਾਨ ਨੂੰ ਚੁੱਕਣ ਗਈ ਸੀ, ਪਰ ਪਿੰਡ ਵਾਲੇ ਅਤੇ ਪਰਿਵਾਰ ਵੱਲੋਂ ਪੁਲਿਸ ਦੀ ਧੱਕੇਸ਼ਾਹੀ ਦਾ ਵਿਰੋਧ ਕੀਤਾ ਗਿਆ ਤੇ ਪੁਲਿਸ ਜ਼ਬਰਦਸਤੀ ਲੜਕੇ ਨੂੰ ਆਪਣੇ ਨਾਲ ਲਿਜਾਣਾ ਚਾਹੁੰਦੀ ਸੀ। ਜਦ ਪਰਿਵਾਰ ਵਾਲਿਆਂ ਅਤੇ ਪਿੰਡ ਵਾਸੀਆਂ ਨੇ ਵਾਰੰਟ ਪੁੱਛੇ ਤਾਂ ਪੁਲਿਸ ਕੁਝ ਵੀ ਦਿਖਾ ਨਹੀਂ ਸਕੀ ਅਤੇ ਪਿੰਡ ਵਾਲਿਆਂ ਨੇ ਪੁਲਿਸ ਵਾਲਿਆਂ ਦੀ ਕਸਟਡੀ ਉੱਤੇ ਉਕਤ ਲੜਕੇ ਨੂੰ ਛੁਡਵਾ ਲਿਆ। ਪੁਲਿਸ ਨੇ ਇਸ ਮਾਮਲੇ ਵਿੱਚ ਪਿੰਡ ਵਾਲਿਆਂ ਤੇ ਪਰਿਵਾਰ ਤੇ FIR ਦਰਜ ਕਰ ਦਿੱਤੀ। ਪਿੰਡ ਵਾਲਿਆਂ ਨੇ ਵੀਡੀਓ ਦਿਖਾਉਂਦੇ ਹੋਏ ਦੱਸਿਆ ਕਿ ਕਿਸੇ ਵੱਲੋਂ ਵੀ ਪੁਲਿਸ ਨਾਲ ਕੁੱਟਮਾਰ ਨਹੀਂ ਕੀਤੀ ਗਈ, ਪਰ ਪੁਲਿਸ ਵੱਲੋਂ ਧੱਕੇ ਕਰਦੇ ਹੋਏ ਉਹਨਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਪੁਲਿਸ ਲਗਾਤਾਰ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਹੈ, ਜਿਸ ਵਿੱਚ ਇੱਕ ਗਰਭਵਤੀ ਔਰਤ ਵੀ ਸ਼ਾਮਿਲ ਹੈ, ਜਿਸ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਤੇ ਕੁੱਟਮਾਰ ਕੀਤੀ ਗਈ ਹੈ।
ਜੀ, ਮੇਰਾ ਨਾਮ ਮੋਨਿਕਾ ਰਾਣੀ ਹੈਗਾ। ਮੈਂ ਮੋਹਨ ਕੇ ਉਤਾੜ ਵਿਆਹੀ ਹੋਈ ਹਾਂ।
ਹਾਂਜੀ।
ਹਾਂਜੀ, ਮੇਰੀ ਡਿਲੀਵਰੀ ਹੋਈ ਹੈ, ਮੇਰੇ ਇੱਥੇ 1 ਮਹੀਨੇ ਦਾ ਜਵਾਕ ਹੈ।
ਤੇ ਕਿੰਨੀ ਦੇਰ
ਪੁਲਿਸ ਕਾਰਨ ਇਹੀ ਕਾਰਨ ਸਾਨੂੰ ਆਪ ਨੂੰ ਨਹੀਂ ਪਤਾ ਸੀ। ਇਹਨਾਂ ਕੋਲ ਇਹੀ ਪੁੱਛਦੇ ਰਹੇ ਕਿ ਹਾਂ ਵੀ ਤੁਸੀਂ ਇਹਨਾਂ ਨੂੰ ਫੜਿਆ ਕਿਉਂ ਆ? ਜੀ, ਮੇਰੇ ਘਰ ਵਾਲੇ ਨੂੰ ਫੜਿਆ ਸੀਗਾ, ਇਹਨਾਂ ਕਿ ਕਿਉਂ ਫੜਿਆ ਤੁਸੀਂ, ਇਹਨਾਂ ਦੀ ਗਲਤੀ ਕੀ ਹੈ? ਸਾਨੂੰ ਬਾਰ-ਬਾਰ ਇੱਕੋ ਗੱਲ ਕਹਿੰਦੇ ਸੀ, ਇਹਨਾਂ ਕੋਲ ਅਸੀਂ ਸਮਾਨ ਫੜਿਆ ਸੀ ਕਿ ਕੋਈ ਜਿਹੜਾ ਸਮਾਨ ਫੜਿਆ, ਕੋਈ ਵੀ ਜਿਹੜਾ ਕੁਛ ਵੀ ਫੜਿਆ ਤੁਸੀਂ, ਉਹ ਸਾਨੂੰ ਦਿਖਾ ਦਿਓ। ਕਹਿੰਦੇ ਉਹ ਆ ਜਾਂਦਾ ਹੈ, ਆ ਜਾਂਦਾ, ਮਤਲਬ ਕਿ ਹਾਂ ਵੀ ਉਹਨਾਂ ਨੂੰ ਬਾਹਰੋਂ ਮੰਗਵਾਉਣਾ ਸੀਗਾ ਕਿਤੇ।
ਕਿੰਨੇ ਜਣੇ ਆਏ ਸੀ ਫੜਨ ਵਾਸਤੇ?
ਤਿੰਨ ਜਣੇ ਸੀਗੇ ਤੇ ਉਹਨਾਂ ਨੇ ਬਾਅਦ ਚ ਗੱਡੀ ਤੇ ਪੁਲਿਸ ਹੋਰ ਮੰਗਵਾਈ ਸੀਗੀ।
ਵਰਦੀਆਂ ਪਾਈਆਂ ਸੀ ਸਾਰਿਆਂ ਨੇ?
ਵਰਦੀ ਜਿਹੜੇ ਪਹਿਲਾਂ ਆਏ ਸੀ ਉਹਨਾਂ ਨੇ ਉਹ ਸਿਵਲ ਡਰੈਸ 'ਚ ਸੀਗੇ, ਕੋਈ ਵਰਦੀ ਨਹੀਂ ਪਾਈ ਹੋਈ ਸੀ ਉਹਨਾਂ ਨੇ ਜੀ।
ਤੇ ਜਦੋਂ ਫੜਿਆ ਤੇ ਕੁੱਟਮਾਰ ਵੀ ਕੀਤੀ?
ਜੀ, ਸਾਡੇ ਵੱਲੋਂ ਕੋਈ ਕੁੱਟਮਾਰ ਨਹੀਂ ਹੋਈ।
ਨਹੀਂ, ਉਹਨਾਂ ਨੇ ਪੁਲਿਸ ਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਜੀ, ਮੇਰੇ ਘਰ ਵਾਲੇ ਨੂੰ ਕੁੱਟਿਆ ਉਹਨਾਂ ਨੂੰ, ਉਹਨਾਂ ਦੇ ਦੋਨਾਂ ਕੰਨਾਂ ਤੇ ਮਾਰਿਆ, ਉਹਨਾਂ ਦੇ ਇੱਕ ਇੱਕ ਕੰਨ ਦਾ ਪਰਦਾ ਖਰਾਬ ਹੋ ਗਿਆ ਜੀ।
ਤੁਹਾਡੇ ਨਾਲ ਵੀ ਕੁੱਟਮਾਰ ਕੀਤੀ?
ਹਾਂਜੀ, ਸਾਨੂੰ ਉੱਥੇ ਜਦੋਂ ਥਾਣੇ ਲੈ ਕੇ ਗਏ, ਸਾਡੇ ਨਾਲ SHO ਸਾਹਿਬ ਨੇ ਖੁਦ ਕੁੱਟਿਆ।
ਕਿੰਨੇ ਜਣੇ ਚੁੱਕ ਕੇ ਲੈ ਗਏ ਸਨ?
ਤਿੰਨ ਜਣੇ ਨੂੰ ਲੈ ਕੇ ਗਏ ਨੇ, ਇੱਕ ਮੇਰੀ ਚਾਚੀ ਸੱਸ ਸੀਗੇ ਤੇ ਇੱਕ ਮੇਰੀ ਦਰਾਣੀ ਸੀਗੀ।
ਤੇ ਕੀ ਵਜ੍ਹਾ ਸੀ ਤੁਹਾਡੀ? ਕੋਈ ਵੀਡੀਓ ਬਣਾਉਣ ਦੀ ਵਜ੍ਹਾ ਸੀ, ਕੀ ਕਾਰਨ?
ਹਾਂਜੀ, ਕਹਿੰਦੇ ਸੀਗੇ ਕਿ ਹਾਂ ਵੀ ਤੁਸੀਂ ਬੰਦਾ ਛੁਡਾਇਆ।
ਹੂੰ।
ਜੀ, ਬੰਦਾ ਤਾਂ ਹਾਂ ਵੀ ਕੋਈ ਗਲਤੀ ਹੋਵੇ ਤਾਂ ਉਹਦੀ ਸੁਣ ਜਾਂਦੀ ਹੈ। ਤੇ ਉਹ ਜਦੋਂ ਹਾਂ ਵੀ ਸਾਡਾ ਬੰਦਾ ਇੱਥੇ ਹੀ ਖੜਾ ਸੀਗਾ ਸਾਈਡ ਤੇ, ਤੇ ਉਹ ਸਾਨੂੰ ਘੇਰ ਕੇ ਸਾਨੂੰ ਲੈ ਗਏ ਫਿਰ ਉਸ ਤੋਂ ਬਾਅਦ।
ਕੁੱਟਮਾਰ ਸਾਰਿਆਂ ਨੇ ਕੀਤੀ?
ਹਾਂਜੀ।
ਲੇਡੀ ਨਾਲ ਵੀ ਹੋਈ?
ਲੇਡੀਜ਼ ਨਾਲ ਜੀ ਇੱਥੇ ਤਾਂ ਕੋਈ ਕੁੱਟਮਾਰ ਨਹੀਂ ਹੋਈ। ਸਾਨੂੰ ਜਦੋਂ ਉੱਥੇ ਥਾਣੇ ਲੈ ਗਏ, ਉੱਥੇ ਜਾ ਕੇ ਸਾਨੂੰ ਕਿ ਹਾਂ ਵੀ SHO ਸਾਹਿਬ ਨੇ ਖੁਦ ਕੁੱਟਿਆ, ਕਿਸੇ ਦੇ ਬੰਦਾ ਭਜਾਤਾ।
ਬੈਠ ਬੈਠ ਕੇ ਕਢਾਈ?
ਹਾਂਜੀ, ਡੰਡ ਬੈਠ ਕੇ ਕਢਾਈਆਂ ਸੀਗੀਆਂ।
ਹਾਂ।
ਮੇਰੇ ਹਜੇ ਮਹੀਨਾ ਮਹੀਨਾ ਹੋਇਆ ਵੱਡਾ ਆਪਰੇਸ਼ਨ ਹੋਏ ਨੂੰ, ਮੇਰੇ 1 ਮਹੀਨੇ ਦੀ ਗੁੜੀਆ ਹੋਈ ਆ ਜੀ।
ਹਾਂ। ਹੋਰ ਕੀ ਮੰਗ ਹੈ ਤੁਹਾਡੀ?
ਹਾਂਜੀ।
ਤੁਹਾਡੀ ਕੀ ਮੰਗ?
ਜੀ, ਮੰਗ ਇਹੀ ਹੈ ਕਿ ਸਾਡੇ ਤਾਂ ਹੁਣ ਨਜਾਇਜ਼ ਪਰਚਾ ਪਾਇਆ ਹੋਇਆ ਤੇ ਸਾਡੀ ਤਾਂ ਗਲਤੀ ਕੋਈ ਹੈ ਨਹੀਂ ਸੀਗੀ।
ਸਾਰੇ ਪਰਿਵਾਰ ਤੇ ਕਰ?
ਹਾਂਜੀ, ਸਾਡੇ ਸਾਰੇ ਪਰਿਵਾਰ ਤੇ ਕੀਤਾ, ਸਾਡੇ 15 ਜਣਿਆਂ ਦਾ ਨਾਮ ਲਿਖਿਆ ਹੋਇਆ ਉਹਨਾਂ ਨੇ ਤੇ 15 ਜਣਿਆਂ ਤੇ ਕਹਿੰਦੇ ਹਾਂ ਵੀ ਪਰਚਾ ਹੈਗਾ।
ਹਾਂ।
ਵੀ ਇਹੀ ਕਹਿੰਦੇ ਕਿ ਹਾਂ ਵੀ ਪੁਲਿਸ ਵਾਲੇ ਨੇ ਐਵੇਂ, ਇੱਕ ਤਾਂ ਸਾਡੀ ਪਹਿਲੀ ਗੱਲ ਤੇ ਇਹ ਕਿ ਐਸਐਚਓ ਨੂੰ ਸਾਡੇ ਉੱਤੇ ਹੱਥ ਚੱਕਣ ਦਾ ਅਧਿਕਾਰ ਨਹੀਂ ਹੈਗਾ। ਦੂਜੀ ਗੱਲ ਇਹ ਵੀ ਹੈ ਕਿ ਹਾਂ ਵੀ ਜੇ ਕੋਈ ਗਲਤੀ ਹੁੰਦੀ ਹੈ, ਤੁਸੀਂ ਮੌਕੇ ਤੇ ਦੱਸੋ ਉਹਨਾਂ ਨੂੰ, ਠੀਕ ਹੈ? ਤੇ ਹਾਂ ਵੀ ਉਹਨਾਂ ਨੂੰ ਕਹੋ ਕਿ ਹਾਂ, ਉਹਨਾਂ ਨੂੰ ਇਹ ਵੀ ਹੈ ਕਿ ਹਾਂ ਵੀ ਜੇ ਕੋਈ ਗਲਤੀ ਹੋਏ ਤਾਂ ਕਿਸੇ ਨੂੰ ਕੁਛ ਕਹੋ ਤੇ ਜਨਤਾ ਵੈਸੇ ਕੁਛ ਨਾ ਕਵੇ। ਜੀ, ਸਾਡੇ ਤੇ ਪਰਚਾ ਜਿਹੜਾ ਹੋਇਆ ਉਹਨਾਂ ਨੂੰ ਕਿ ਹਾਂ ਵੀ ਇਹਨਾਂ ਨੂੰ ਕਿ ਹਾਂ ਵੀ ਕੈਂਸਲ ਕਰਨ ਨੂੰ, ਠੀਕ ਹੈ?
ਹੂੰ।
ਕਿ ਹਾਂ ਵੀ ਜਿਹੜੀ ਸਾਡੀ ਕੁੱਟਮਾਰ ਹੋਈ ਹੈ, ਜੇ ਮੇਰੇ ਘਰ ਵਾਲੇ ਤੇ ਪਰਦਾ ਖਰਾਬ ਹੋ ਗਿਆ ਕੰਨ ਦਾ, ਉਹਦਾ ਇਲਾਜ ਕੌਣ ਕਰਾਊਗਾ ਜੀ?
ਹੂੰ। ਬਹੁਤ ਜ਼ਿਆਦਾ ਕੁੱਟਮਾਰ ਕੀਤੀ ਨੇ?
ਹਾਂਜੀ, ਉਹਨਾਂ ਦੇ ਦੋਨੋਂ ਸਾਈਡ ਤੇ ਕੰਨ ਤੇ ਮਾਰੇ ਹੈ ਜੀ, ਤੇ ਉਹਨਾਂ ਦੇ ਇੱਕ ਸਾਈਡ।
ਨਿਕਲਿਆ ਕੁਛ ਵੀ ਨਹੀਂ?
ਹਾਂਜੀ।
ਨਿਕਲਿਆ ਕੁਛ ਵੀ ਨਹੀਂ?
ਨਹੀਂ ਜੀ, ਕੁਛ ਵੀ ਨਹੀਂ ਸੀਗਾ ਉਹਨਾਂ ਕੋਲ। ਉਹਨਾਂ ਦਾ ਕੰਨ ਦਾ ਪਰਦਾ ਖਰਾਬ ਹੋ ਗਿਆ, ਹੁਣ ਉਹਨਾਂ ਦਾ ਇਲਾਜ ਸਾਨੂੰ ਅਲੱਗ ਤੋਂ ਕਰਵਾਉਣਾ ਪੈਣਾ। ਹਾਂਜੀ ਸਰ ਜੀ, ਇਨਸਾਫ ਤਾਂ ਮਿਲਣਾ ਚਾਹੀਦਾ ਸਾਨੂੰ।
ਅਸੀਂ ਘਰ ਬੈਠੇ ਸੀ, 12:45 ਦਾ ਟਾਈਮ ਹੈਗਾ ਸੀ ਤੇ ਸਾਨੂੰ ਕਹਿਣ ਆਏ ਸੀ ਵੀ ਤੁਹਾਡੇ ਭਰਾ ਨੂੰ ਕੁੱਟੀ ਜਾ ਰਹੇ ਨੇ ਪੁਲਿਸ ਵਾਲੇ, ਤੇ ਅਸੀਂ ਭੱਜ ਕੇ ਗਏ। ਪਹਿਲਾਂ ਤਾਂ ਉਹਨਾਂ ਨੂੰ ਬਹੁਤ ਕੁੱਟਿਆ ਜਾ ਰਿਹਾ ਸੀ, ਪਿੱਛੇ ਅਸੀਂ ਬਾਅਦ ਚ ਗਏ ਤਾਂ ਫਿਰ ਵੀ ਕੁੱਟੀ ਜਾ ਰਹੇ ਸੀ। ਅਸੀਂ ਛੁਡਾਉਣ ਗਏ ਸੀ ਤੇ ਉੱਥੇ ਪੁਲਿਸ ਵਾਲੇ ਸੀ ਤੇ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਵੀਡੀਓ ਬਣਾਓ, ਅਸੀਂ ਬਣਾ ਰਹੇ ਸੀ ਤੇ ਸਾਡੇ ਤੇ ਉਹਨਾਂ ਨੇ ਝੂਠਾ ਪਰਚਾ ਪਾਤਾ ਮੇਰੇ ਤੇ, ਤੇ ਮੇਰੀ ਲਾਈਫ ਸਾਰੀ ਖਰਾਬ ਹੋ ਜਾਣੀ ਹੈ। ਤੇ
ਤੁਸੀਂ ਕੀ ਕਰ ਰਹੇ ਹੋ? ਤੁਸੀਂ ਕੀ ਕਰਦੇ ਹੋ, ਪੜ੍ਹਦੇ ਹੋ?
ਮੈਂ ਬੀਏ ਕਰ ਰਹੀ ਹਾਂ।
ਹਾਂ ਹਾਂ।
ਤੇ ਇਸ ਕਾਰਨ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਲਾਈਫ ਖਰਾਬ ਹੋ ਸਕਦੀ ਹੈ ਤੇ ਇਸ ਲਈ ਕਿ ਮੇਰਾ ਝੂਠਾ ਪਰਚਾ ਪਾਇਆ ਗਿਆ ਉਹ ਰੱਦ ਕਰ ਦਿੱਤਾ ਜਾਵੇ।
ਹਾਂ। ਕੀ ਤੁਹਾਡਾ ਕੀ ਗੁਨਾਹ ਸੀਗਾ?
ਮੇਰਾ ਤਾਂ ਗੁਨਾਹ ਕੋਈ ਨਹੀਂ ਸੀ, ਮੈਨੂੰ ਤਾਂ ਕਿਸੇ ਨੇ ਕਿਹਾ ਸੀ ਵੀ ਵੀਡੀਓ ਬਣਾਉਣ ਲਈ ਤੇ ਮੈਂ ਬਣਾ ਰਹੀ ਸੀ।
ਹਾਂ।
ਮੈਨੂੰ ਨਹੀਂ ਪਤਾ ਵੀ ਇੰਨਾ ਸਭ ਹੋ ਜਾਏਗਾ ਤੇ ਨਾ ਅਸੀਂ ਕਦੇ ਇਸ ਪੰਗੇ 'ਚ ਕਦੇ ਪਏ।
ਹੁਣ
ਥਾਣੇ ਤੁਹਾਨੂੰ ਵੀ ਨਾਲ ਲੈ ਕੇ ਗਏ ਸੀ?
ਥਾਣੇ ਤਾਂ ਨਹੀਂ ਸਾਨੂੰ ਲੈ ਕੇ ਗਏ, ਬਟ ਸਾਡੇ ਤੇ ਪਰਚਾ ਮੇਰੇ ਤੇ ਪਾਇਆ ਗਿਆ ਹੈ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ।
ਉੱਥੇ ਹੀ ਪੁਲਿਸ ਨੇ ਆਪਣਾ ਪੱਖ ਰੱਖ ਕੇ ਦੱਸਿਆ ਹੈ ਕਿ ਜਦ ਉਕਤ ਦੋਸ਼ੀ ਨੂੰ ਇੱਕ ਮੁਕੱਦਮੇ ਵਿੱਚ ਫੜਿਆ ਗਿਆ ਤਾਂ ਪਰਿਵਾਰ ਅਤੇ ਕੁਝ ਪਿੰਡ ਵਾਸੀਆਂ ਵੱਲੋਂ ਪੁਲਿਸ ਦੇ ਨਾਲ ਜ਼ਬਰਦਸਤੀ ਕੀਤੀ ਗਈ ਤੇ ਉਹਨਾਂ ਦੇ ਸਰਕਾਰੀ ਕੰਮ ਵਿੱਚ ਵਿਘਨ ਪਾਇਆ ਗਿਆ। ਪੁਲਿਸ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਤੇ ਉਹਨਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਇਹ ਜੀ ਮੋਹਨ ਕੇ ਉਤਾੜ ਦੇ ਵਿੱਚ ਵਿਸ਼ਵਜੀਤ ਉਰਫ ਵਿੱਕੀ ਨਾਂ ਦਾ ਮੁੰਡਾ ਸੀਗਾ, ਜਿਸ ਤੇ ਪੁਲਿਸ ਨੂੰ ਸ਼ੱਕ ਸੀਗਾ ਵੀ ਉਹਦੇ ਕੋਲ ਕੁਛ ਨਾ ਕੁਛ ਨਸ਼ੀਲਾ ਪਦਾਰਥ ਜਾਪਦਾ, ਜਿਸ ਨੂੰ ਉਦੋਂ ਟੀਮ ਨੇ ਸਾਡੀ ਜਾ ਕੇ ਅਰੈਸਟ ਕਰ ਲਿਆ ਸੀ, ਫੜ ਲਿਆ ਸੀਗਾ। ਪਰ ਉਸ ਤੋਂ ਬਾਅਦ ਜਿਹੜੇ ਉਹਦੇ ਪਰਿਵਾਰਕ ਮੈਂਬਰ ਸੀਗੇ, ਜਿਹੜੀ ਉਹਦੀ ਘਰਵਾਲੀ ਸੀ ਤੇ ਉਹਦੇ ਨਾਲ ਹੋਰ ਦੋ ਤਿੰਨ ਲੇਡੀ ਸੀਗੀਆਂ ਤੇ ਉਹਦੇ ਜਿਹੜੇ ਚਾਚੇ ਤਾਏ ਦੇ ਮੁੰਡੇ ਸੀਗੇ, ਉਹ ਆ ਕੇ ਪੁਲਿਸ ਪਾਰਟੀ ਦੇ ਗਲ ਪੈ ਗਏ ਤੇ ਉਹਨਾਂ ਨੇ ਉੱਥੋਂ ਉਹਨੂੰ ਮੁੰਡੇ ਨੂੰ ਛੁਡਾ ਕੇ ਤੇ ਉੱਥੋਂ ਭਜਾ ਦਿੱਤਾ, ਜਿਸ ਤੇ ਅਸੀਂ 162 ਨੰਬਰ FIR ਹੈ ਜਿਹੜੀ ਅਸੀਂ ਦਰਜ ਰਜਿਸਟਰ ਕੀਤੀ ਹੈ, ਜੋ ਕਿ ਧਾਰਾ 132, 221, 262, 304 2, 351 2, 190, 91 ਦੇ ਵਿੱਚ BNS ਦੇ ਵਿੱਚ ਇਹ ਸ਼ਾਮਲ ਹੈ।
ਪੁਲਿਸ ਪਾਰਟੀ ਤੇ ਵੀ ਆਰੋਪ ਲਗਾ ਰਹੇ ਨੇ ਕੁੱਟਮਾਰ ਦਾ, ਕੀ ਮਾਮਲਾ?
ਪੁਲਿਸ ਪਾਰਟੀ ਨਾਲ ਤਾਂ ਪੁਲਿਸ ਪਾਰਟੀ ਦੀ ਤਾਂ ਗੱਲ ਪਈ ਸੀ, ਇਹ ਕੁੱਟਮਾਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕਰ ਲਿਆ ਜੀ।
ਉੱਥੇ ਪੀੜਤ ਪਰਿਵਾਰ ਵੱਲੋਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਗਈ ਹੈ ਤਾਂ ਜੋ ਪੁਲਿਸ ਵੱਲੋਂ ਕੀਤੇ ਗਏ ਝੂਠੇ ਮੁਕੱਦਮੇ ਰੱਦ ਹੋ ਸਕਣ ਅਤੇ ਦੋਸ਼ੀ ਪੁਲਿਸ ਵਾਲਿਆਂ ਖਿਲਾਫ ਮੁਕੱਦਮਾ ਦਰਜ ਕੀਤਾ ਜਾ ਸਕੇ ਤੇ ਉਹਨਾਂ ਨੂੰ ਇਨਸਾਫ ਮਿਲ ਸਕੇ। ਠੇਠ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।